ਸੈਕਟਰ 26 ਦੀ ਮੰਡੀ 'ਚ ਦੋ ਭਰਾਵਾਂ ਦੇ ਉੱਪਰ ਚਾਕੂਆਂ ਨਾਲ ਤਾਬੜਤੋੜ ਵਾਰ ਕਰ ਦਿੱਤਾ ਗਿਆ ਹੈ। ਦੋਨਾਂ ਨੂੰ ਜ਼ਖਮੀ ਹਾਲਤ ਵਿੱਚ ਸਰਕਾਰੀ ਹਸਪਤਾਲ 'ਚ ਭਰਤੀ ਕਰਾ ਦਿੱਤਾ ਗਿਆ ਹੈ ਤੇ ਤੁਹਾਨੂੰ ਮਾਮਲੇ ਦੀ ਜਾਣਕਾਰੀ ਦੱਸ ਦਿੰਦੇ ਹਾਂ। ਰਿਤਿਕ ਨਾਮ ਦਾ ਇੱਕ ਨੌਜਵਾਨ ਹੈ, ਜਿਹੜਾ ਕਿ ਬਾਪੂ ਧਾਮ ਦਾ ਰਹਿਣ ਵਾਲਾ ਹੈ। ਉਹਦੇ ਵੱਲੋਂ ਦੱਸਣਾ ਹੈ ਕਿ ਉਹ ਦੇਰ ਰਾਤ ਸੈਕਟਰ 26 ਦੀ ਸਬਜ਼ੀ ਮੰਡੀ 'ਚ ਇੱਕ ਢਾਬੇ ਤੇ ਖਾਣਾ ਲੈਣ ਜਾ ਰਿਹਾ ਸੀ ਤੇ ਜਿਵੇਂ ਹੀ ਉਹ ਢਾਬੇ ਤੇ ਪਹੁੰਚਿਆ ਤੇ ਉੱਥੇ ਅੱਧਾ ਦਰਜਨ ਦੇ ਕਰੀਬ ਨੌਜਵਾਨ ਉੱਥੇ ਖੜੇ ਸੀ। ਢਾਬੇ ਵਾਲੇ ਨੂੰ ਉਸਨੇ ਜਿਵੇਂ ਹੀ ਕਿਹਾ ਵੀ ਜਲਦੀ ਪੈਕ ਕਰ ਦਿਓ ਖਾਣਾ ਉਸਦਾ, ਤੇ ਇਸੇ ਦੌਰਾਨ ਜਿਹੜੇ ਉੱਥੇ ਲੜਕੇ ਖੜੇ ਸੀ, ਉਹਨਾਂ ਨਾਲ ਉਹਨਾਂ ਦੀ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਲੜਕਿਆਂ ਵੱਲੋਂ ਰਿਤਿਕ ਦੇ ਤਾਬੜਤੋੜ ਚਾਕੂ ਨਾਲ ਵਾਰ ਕਰ ਦਿੱਤਾ, ਜਿਸ ਤੋਂ ਬਾਅਦ ਜਿਹੜਾ ਰਿਤਿਕ ਹੈ, ਉਸਨੇ ਆਪਣੇ ਭਰਾ ਨੂੰ ਫੋਨ ਤੇ ਇਤਲਾਹ ਦਿੱਤੀ। ਜੇ ਜਿਵੇਂ ਹੀ ਉਹਦਾ ਭਰਾ ਆਇਆ, ਉਸਨੇ ਉਨ ਨੌਜਵਾਨਾਂ ਦੀ ਫੋਟੋ ਖਿੱਚਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਯੋਗੇਸ਼ ਨਾਮ ਦਾ ਜਿਹੜਾ ਉਹਦਾ ਭਰਾ ਸੀਗਾ, ਉਹਦੇ ਤੇ ਵੀ ਚਾਕੂਆਂ ਨਾਲ ਹਮਲਾ ਕਰ ਦਿੱਤਾ। ਰਿਤਿਕ ਵੱਲੋਂ ਕਹਿਣਾ ਹੈ ਕਿ ਕੁੱਲ ਦੋ ਮੋਟਰਸਾਈਕਲ ਤੇ ਅੱਠ ਲੋਕ ਸਵਾਰ ਸੀ, ਜਿਨ੍ਹਾਂ ਨੇ ਉਹਨਾਂ ਉੱਪਰ ਹਮਲਾ ਕੀਤਾ ਹੈ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਜ਼ਖਮੀ ਹਾਲਤ ਵਿੱਚ ਸਰਕਾਰੀ ਹਸਪਤਾਲ 'ਚ ਭਰਤੀ ਕਰਾ ਦਿੱਤਾ ਹੈ ਤੇ ਪੁਲਿਸ ਨੇ ਮਾਮਲੇ ਦੀ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਵੀ ਕਿਸ ਤਰ੍ਹਾਂ ਦੋਨਾਂ ਭਰਾਵਾਂ ਤੇ ਗੰਭੀਰ ਸੱਟਾਂ ਲੱਗੀਆਂ। ਤੁਹਾਨੂੰ ਇਹਨਾਂ ਦੀ ਤਸਵੀਰਾਂ ਦਿਖਾ ਦਿੰਦੇ ਹਾਂ। ਦੋਨਾਂ ਦਾ ਇਲਾਜ ਹਲੇ ਹਸਪਤਾਲ 'ਚ ਚੱਲ ਰਿਹਾ ਹੈ। ਸੈਕਟਰ 26 ਥਾਣਾ ਪੁਲਿਸ ਤੇ ਬਾਪੂਧਾਮ ਚੌਕੀ ਪੁਲਿਸ ਨੇ ਮਾਮਲੇ ਦੀ ਛਾਣਬੀਨ ਸ਼ੁਰੂ ਕਰ ਦਿੱਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਣਾ, dainiksavera ਟੀਵੀ। ਸੈਕਟਰ 26 ਦੀ ਮੰਡੀ 'ਚ ਦੋ ਭਰਾਵਾਂ ਦੇ ਉੱਪਰ ਚਾਕੂਆਂ ਨਾਲ ਤਾਬੜਤੋੜ ਵਾਰ ਕਰ ਦਿੱਤਾ ਗਿਆ ਹੈ। ਦੋਨਾਂ ਨੂੰ ਜ਼ਖਮੀ ਹਾਲਤ ਵਿੱਚ ਸਰਕਾਰੀ ਹਸਪਤਾਲ 'ਚ ਭਰਤੀ ਕਰਾ ਦਿੱਤਾ ਗਿਆ ਹੈ ਤੇ ਤੁਹਾਨੂੰ ਮਾਮਲੇ ਦੀ ਜਾਣਕਾਰੀ ਦੱਸ ਦਿੰਦੇ ਹਾਂ। ਰਿਤਿਕ ਨਾਮ ਦਾ ਇੱਕ ਨੌਜਵਾਨ ਹੈ, ਜਿਹੜਾ ਕਿ ਬਾਪੂ ਧਾਮ ਦਾ ਰਹਿਣ ਵਾਲਾ ਹੈ। ਉਹਦੇ ਵੱਲੋਂ ਦੱਸਣਾ ਹੈ ਕਿ ਉਹ ਦੇਰ ਰਾਤ ਸੈਕਟਰ 26 ਦੀ ਸਬਜ਼ੀ ਮੰਡੀ 'ਚ ਇੱਕ ਢਾਬੇ ਤੇ ਖਾਣਾ ਲੈਣ ਜਾ ਰਿਹਾ ਸੀ ਤੇ ਜਿਵੇਂ ਹੀ ਉਹ ਢਾਬੇ ਤੇ ਪਹੁੰਚਿਆ ਤੇ ਉੱਥੇ ਅੱਧਾ ਦਰਜਨ ਦੇ ਕਰੀਬ ਨੌਜਵਾਨ ਉੱਥੇ ਖੜੇ ਸੀ। ਢਾਬੇ ਵਾਲੇ ਨੂੰ ਉਸਨੇ ਜਿਵੇਂ ਹੀ ਕਿਹਾ ਵੀ ਜਲਦੀ ਪੈਕ ਕਰ ਦਿਓ ਖਾਣਾ ਉਸਦਾ, ਤੇ ਇਸੇ ਦੌਰਾਨ ਜਿਹੜੇ ਉੱਥੇ ਲੜਕੇ ਖੜੇ ਸੀ, ਉਹਨਾਂ ਨਾਲ ਉਹਨਾਂ ਦੀ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਲੜਕਿਆਂ ਵੱਲੋਂ ਰਿਤਿਕ ਦੇ ਤਾਬੜਤੋੜ ਚਾਕੂ ਨਾਲ ਵਾਰ ਕਰ ਦਿੱਤਾ, ਜਿਸ ਤੋਂ ਬਾਅਦ ਜਿਹੜਾ ਰਿਤਿਕ ਹੈ, ਉਸਨੇ ਆਪਣੇ ਭਰਾ ਨੂੰ ਫੋਨ ਤੇ ਇਤਲਾਹ ਦਿੱਤੀ। ਜੇ ਜਿਵੇਂ ਹੀ ਉਹਦਾ ਭਰਾ ਆਇਆ, ਉਸਨੇ ਉਨ ਨੌਜਵਾਨਾਂ ਦੀ ਫੋਟੋ ਖਿੱਚਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਯੋਗੇਸ਼ ਨਾਮ ਦਾ ਜਿਹੜਾ ਉਹਦਾ ਭਰਾ ਸੀਗਾ, ਉਹਦੇ ਤੇ ਵੀ ਚਾਕੂਆਂ ਨਾਲ ਹਮਲਾ ਕਰ ਦਿੱਤਾ। ਰਿਤਿਕ ਵੱਲੋਂ ਕਹਿਣਾ ਹੈ ਕਿ ਕੁੱਲ ਦੋ ਮੋਟਰਸਾਈਕਲ ਤੇ ਅੱਠ ਲੋਕ ਸਵਾਰ ਸੀ, ਜਿਨ੍ਹਾਂ ਨੇ ਉਹਨਾਂ ਉੱਪਰ ਹਮਲਾ ਕੀਤਾ ਹੈ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਜ਼ਖਮੀ ਹਾਲਤ ਵਿੱਚ ਸਰਕਾਰੀ ਹਸਪਤਾਲ 'ਚ ਭਰਤੀ ਕਰਾ ਦਿੱਤਾ ਹੈ ਤੇ ਪੁਲਿਸ ਨੇ ਮਾਮਲੇ ਦੀ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਵੀ ਕਿਸ ਤਰ੍ਹਾਂ ਦੋਨਾਂ ਭਰਾਵਾਂ ਤੇ ਗੰਭੀਰ ਸੱਟਾਂ ਲੱਗੀਆਂ। ਤੁਹਾਨੂੰ ਇਹਨਾਂ ਦੀ ਤਸਵੀਰਾਂ ਦਿਖਾ ਦਿੰਦੇ ਹਾਂ। ਦੋਨਾਂ ਦਾ ਇਲਾਜ ਹਲੇ ਹਸਪਤਾਲ 'ਚ ਚੱਲ ਰਿਹਾ ਹੈ। ਸੈਕਟਰ 26 ਥਾਣਾ ਪੁਲਿਸ ਤੇ ਬਾਪੂਧਾਮ ਚੌਕੀ ਪੁਲਿਸ ਨੇ ਮਾਮਲੇ ਦੀ ਛਾਣਬੀਨ ਸ਼ੁਰੂ ਕਰ ਦਿੱਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਣਾ, dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।